ਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਵਿੱਚ ਰਹਿਣ ਵਾਲੇ ਨੌਜਵਾਨ ਮੰਗਤਰਾਮ ਦੀ ਬੀਤੇ ਦਿਨੀ ਅਰਮੀਨੀਆ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸੰਭਲ ਰਹੀ ਹੈ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ 13 ਫਰਵਰੀ ਨੂੰ ਅਰਮੀਨੀਆ ਵਿਖੇ ਰੋਜ਼ਗਾਰ ਦੀ ਭਾਲ ਵਿੱਚ ਗਿਆ ਸੀ ਤੇ ਉੱਥੇ ਲੇਬਰ ਦਾ ਕੰਮ ਵੀ ਕਰਦਾ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ بیٹے ਨੇ ਆਤਮ ਹੱਤਿਆ ਕਰ ਲਈ ਤੇ ਜਿਸ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ ਮੰਗਤਰਾਮ ਪਰਿਵਾਰ ਦਾ ਇਕਲੌਤਾ ਲੜਕਾ ਕਪੜੀ ਪਹਿਨ ਹੈ ਜਿਸ ਦਾ ਵਿਆਹ ਹੋ ਚੁੱਕਿਆ ਹੈ ਤੇ ਪਰਿਵਾਰ ਦੀ ਗਰੀਬੀ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ ਪਰਿਵਾਰ ਦੇ ਹਾਲਾਤ ਬਿਹਤਰੀ ਨਹੀਂ ਸਤਿ ਪਿਤਾ ਨੇ ਖਿਆਲ ਕਿ ਉਹ ਵਿਦੇਸ਼ ਜਾ ਕੇ ਆਪਣੇ ਘਰ ਦੇ ਹਾਲਾਤ ਠੀਕ ਕਰਨਾ ਚਾਹੁੰਦਾ ਸੀ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਸਾਡਾ ਪੁੱਤ ਹੀ ਵਾਪਸ ਆਏਗਾ ਪਰਿਵਾਰ ਨੇ ਕਿਹਾ ਕਿ ਉਹਨਾਂ ਨੂੰ ਬਾਹਰ ਤੋਂ ਫੋਨ ਆਇਆ ਕਿ ਤੁਹਾਡੇ ਲੜਕੇ ਨੇ ਆਤਮ ਕਿ ਸਾਡਾ ਲੜਕਾ ਬਹੁਤ ਦਲੇਰ ਸੀ ਆਤਮ ਹੱਤਿਆ ਵਰਗਾ ਕਦਮ ਨਹੀਂ ਚੱਕ ਸਕਦਾ ਤੇ ਪਰਿਵਾਰ ਨੂੰ ਉਸ ਦਾ ਕਤਲ ਹੋਣ ਦਾ ਸ਼ੱਕ ਹੈ ਪਰਿਵਾਰ ਨੇ ਆਪਣੇ ਮ੍ਰਿਤਕ ਲੜਕੇ ਦੀ ਦੇਹ ਨੂੰ ਭਾਰਤ ਲਿਆਉਣ ਦੇ ਲਈ ਸਰਕਾਰ ਅੱਗੇ ਗੁਹਾਰ ਲਾਈ ਹੈ ਇਸ ਮੌਕੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਭੈਣ ਭਰਾਵਾਂ ਨੇ ਕੀ ਕੁਝ ਕੀਤਾ ਆਓ ਤੁਹਾਨੂੰ ਸੁਣਾਉਂਦੇ ਇਹ ਇਹ ਜਿਦਾਂ ਮੈਨਾਂ ਕਿ ਹੋਇਆ ਗਿਆ ਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ 'ਚ ਪਤਾ ਲੱਗਾ ਜਦੋਂ ਤੱਕ ਫੋਨ ਆਇਆ ਵੀ ਤਾਂ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਪੂ ਲੈ ਲਿਆ ਹੈਗਾ ਪਰ ਇੰਦਾ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੁੰਨੀਆਂ ਕਰਨ ਵਾਸਤੇ ਆਪਣੀਆਂ ਹਨ ਆਹਨ ਆਪ ਵਿਖਾ ਬਣਾਉਣ ਵਾਸਤੇ ਗਿਆ ਸੀਗਾ ਕਰਜਾ ਗੋਜਾ ਚੱਕ ਕੇ ਵਿਚਾਰਨ ਪਤਾ ਨਹੀਂ ਕਿਧਰੋਂ ਕਿਧਰ ਇਕੱਠੇ ਕੀਤੇ ਵਿਚਾਰਨ ਪੈਸੇ ਪੂਸੇ ਘਰ ਕੋਰ ਗਹਿਨੇ ਰੱਖਿਆ ਇਹਨਾਂ ਨੇ ਤੇ ਇਕੱਲਾ-ਕੱਲਾ ਸੀਗਾ ਸਹਾਰਾ ਸੀ ਮਾਪਿਓ ਦਾ ਕੇ ਸ਼ੂਗਰ ਦਾ ਮਰੀਜ਼ ਆ ਮਾਂ ਉਦਾਂ ਵਿਚਾਰੀ ਮੰਗ ਮੁੱਕੇ ਮੰਗਣ ਮੰਗਣ ਜਾਂਦੀ ਹੈ ਕਿ ਠੀਕ ਆ ਕਰਨੀ ਜਲਦੀ ਸਾਡੇ ਹਾਲਾਤ ਆ ਠੀਕ ਆ ਮੇਰੇ ਇੰਨੇ ਹੈ ਨਹੀਂ ਠੀਕ ਆ ਤੇ ਭੇਜਿਆ ਸੀ ਕਮਾਈ ਕਰਨ ਵਾਸਤੇ ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦੁਸ਼ਮਣ ਜੰਮਿਆ ਜਾਂ ਕਿੱਦਾਂ ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇਦਾਂ ਦੇ ਹਲਾਤ ਚ ਰਹਿਗਾ ਵੀ ਜਾਏ ਆਪਣੀ ਮਤਲਬ ਹੀ ਮੌਤ ਆਪੀ ਲਾਊਗਾ ਬੰਦਾ ਦਾ ਪਾਸੇ ਮੈਂ ਆਪਣੀ ਮੌਤ ਨਵਾ ਮੇਰੇ ਪਿੱਛੇ ਮਾਂ ਪਿਓ ਦਾ ਸਹਾਰਾ ਹੈ ਨਹੀਂ ਕੋਈ ਇਹ ਤਾਂ ਕਮਾਈ ਕਰਨ ਭੇਜਿਆ ਸੀ ਪਤਾ ਨਹੀਂ ਜੇ ਪ੍ਰਮਾਤਮਾ ਨੂੰ ਕੋਈ ਮਨਜ਼ੂਰ ਹੈ ਤਾਂ ਜਾਏ ਪਤਾ ਨਹੀਂ ਕਿਸੇ ਦੀ ਮਤਲਬ ਇਹ ਸਾਜਿਸ਼ ਹੋ ਸਕਦੀ ਆ ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹੀ ਹੈ ਵੀ ਮੰਦਰੀ ਡੱਡ ਵੱਡੀ ਸੀ ਆਈ ਜਾਵੇ ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਦੇਈ ਦੇਵੇ ਉਹ 13 ਫਰਵਰੀ ਦਾ ਗਿਆ ਸੀਗਾ 1 ਮਹੀਨਾ 10 ਦਿਨ ਹੋ ਗਏ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹ ਦੱਤੋ ਬਾਹਰੋਂ ਪੁਲਸੀ ਦਾ ਫੋਨ ਆਇਆ ਸੀਗਾ ਜੀ ਕੀ ਕਿਹਾ ਸੀ ਉਹਨਾਂ ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ ਪਰੇਸ਼ਾਨ ਰਹਿੰਦਾ ਸੀ ਜੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋਵੇ ਠੀਕ ਸੀਗਾ ਜੀ ਨਾਨੀ ਪਤਾ ਕੀ ਕੀ ਗੱਲ ਹੋਈ ਸੀਗੀ ਉੱਥੇ ਉਹਨੇ ਉਹ ਹੀ ਜਾਣਦਾ ਤੁਹਾਨੂੰ ਕੀ ਲੱਗਦਾ ਜਿਹੜਾ ਉਹ ਕਹਿ ਰਿਹਾ ਸੁਸਾਈਡ ਕੀਤਾ ਹੈ ਹੋ ਸਕਦਾ ਉਹਨੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋਵੇ ਇੰਨਾ ਨਹੀਂ ਪਤਾ ਵਾ ਜੀ ਉਹਨੇ ਪੁਲਿਸ ਇਨਕੁਆਇਰੀ ਕਰਨੀ ਫੇਰ ਪਤਾ ਲੱਗਣਾ ਜੀ ਦੇਖੇ ਨਹੀਂ ਭੈਪਰਾ ਹੈ ਇੱਕ ਹੀ ਬ੍ਰਦਰ ਹੈ ਇੱਕ ਸਿਸਟਰ ਬਸ ਫਾਦਰ ਕੀ ਕਰਦਾ ਹੈ ਫਾਦਰ ਇਦਾਂ ਹੀ ਮਜ਼ਦੂਰੀ ਕਰਦੇ ਹੈ ਕੀ ਮੰਗ ਕੀ ਕਰਨਾ ਚਾਹੁੰਦੇ ਫਿਰ ਕੀ ਇੱਕ ਵਾਰੀ ਡੱਡ ਬੋਡੀ ਬਸ ਘਰੇ ਭੇਜ ਦੇ ਸੋ ਇਥੋਂ ਕਹਿੰਦੇ ਮਤਲਬ ਸਭਾ ਕੇ ਮਹੀਨਾ ਹੋਇਆ ਬਈ ਕੰਮ ਵਾਸਤੇ ਬਾਹਰ ਗਿਆ ਵਾ ਹਰਮੀਨੀਆਂ ਦੱਸਦੇ ਆ ਤੇ ਪੰਜ ਚਾਰ ਦਿਨ ਹੋਏ ਆ ਕਿੰਦੇ ਵੀ ਉਹਦੀ ਮੌਤ ਹੋ ਗਈ ਆ ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਹੈ ਮੈਨੂੰ ਤਾਂ ਇੰਜ ਹੀ ਲੱਗਦਾ ਵੀ ਸਾਜ਼ਿਸ਼ ਹੈ ਕੋਈ ਵੀ ਉਹਦੀ ਉਹਦਾ ਮਰਡਰ ਕੀਤਾ ਗਿਆ ਕਿੱਦਾਂ ਦਾ ਸੁਭਾਅ ਕਿੱਦਾਂ ਹੈ ਕਿ ਮੰਨ ਲੇ ਕਿ ਪਰਚਾਨ ਵਗੈਰਾ ਵੀ ਰੰਗ ਤਾਂ ਕਿਸ ਤਰ੍ਹਾਂ ਦੀ ਗੱਲ ਵਾਜਤਰੋ ਕਹਿ ਰਹੇ ਕਿ ਸੁਸਾਇਡ ਕੀਤਾਗਾ ਤੁਹਾਨੂੰ ਕੀ ਲੱਗਦਾ ਸੁਸਾਇਡ ਨਹੀਂ ਹੈਗਾ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਉਹਨੂੰ ਮਿਲਦੇ ਹੁੰਦੇ ਸੀਗੇ ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ ਤੇ ਉਹਨੇ ਅੰਦਰ ਵੜ ਜਾਣਾ ਆ ਕੇ ਕਹਿਣਾ ਭਾਜੀ ਦੱਸੋ ਸੇਵਾ ਕਰਨੀ ਉਹਨੇ ਪੂਰੀ ਭਾਜੀ ਮੈਂ ਆਹ ਲਿਓ ਨਾ ਮੈਂ ਆਹ ਲਿਓ ਨਾ ਮੈਂ ਕਹਿੰਦਾ ਨਹੀਂ ਤੂੰ ਆਪਣਾ ਮਤਲਬ ਕੰਮ ਕਰ ਵੀ ਸਭ ਕੁਝ ਸਾਨੂੰ ਠੀਕ ਹੈ ਵਧੀਆ ਮੁੰਡਾ ਸੀ ਇੱਜ਼ਤਦਾਰ ਸੀਗਾ ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜਵਾਨ ਸੀਗਾ ਤੇ ਕਮਾਈ ਕਰਨ ਗਿਆ ਆ ਉਹ ਆਪ ਕੋ ਵਿਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ ਦੀ ਮੈਂ ਗਰੀਬੀ ਕੱਢ ਸਕਾਂ ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਸੋ ਅਸੀਂ ਫਿਰ ਥੋੜੇ ਰਜੇਵੇ ਸੀਗੇ ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਸ ਕਰਨ ਆਏ ਸੀ ਤੇ ਪਰਿਵਾਰ ਦੇ ਹਾਲਾਤ ਦੀ ਵਿਨੋਦ ਮਾਰੇ ਆ ਜਿੱਦਾਂ ਪਰਿਵਾਰ ਦੀ ਹਾਲਾਤ ਤਾਂ ਦੇਖ ਲੋ ਜੀ ਹਾਂਜੀ ਹਾਂਜੀ ਉਹ ਭੈਣ ਭਰਾ ਮਤਲਬ ਦੋਨੋਂ ਸੀਗੇ ਛੋਟੀ ਉਹਦੀ ਸਿਸਟਰ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਖਿਆਲ 10-15 ਸਾਲ ਹੋ ਗਿਆ ਮਕਾਨ ਬਣਾਇਆ ਨੂੰ ਇਹਨਾਂ ਨੂੰ ਪਤਾ ਨਹੀਂ ਕਰਜਾ ਗੁਰਜਾ ਚੱਕ ਕੇ ਪਹਿਲਾਂ ਮਕਾਨ ਬਣਾਏ ਆ ਤੇ ਅੱਜ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ ਪਲਾਸਟਰ ਨਹੀਂ ਹੋਇਆ ਤੇ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ। ਨਰਿੰਗਵਾਰਾ ਸੀਗਾ ਵਿਆਹ ਪਰਬਾਰ ਦਾ ਕਾਫੀ ਚਾਰ ਸੀ ਜੀ ਬਿਲਕੁਲ ਹਾਂਜੀ ਦੇਖੋ ਜੀ ਮਾਪਿਆਂ ਨੂੰ ਤਾਂ ਚਾਹ ਬਹੁਤ ਹੁੰਦੀ ਹੈ ਪਰ ਉਹਦੇ ਆਰਮਾਨ ਸੀਗੇ ਕਿ ਮੈਂ ਕੁਝ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਕਿ ਮੇਰੀ ਤਾਂ ਇਹ ਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰਿਆ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਤੇ ਕਿਉਂਕਿ ਅੱਜ ਜੇ ਇਹ ਡੈੱਡ ਬੋਡੀ ਦੀ ਗੱਲ ਕਰਦੇ ਆ ਵੀ ਡੈੱਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਆ ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਆ ਸੀ ਉਹਦਾ ਮੂੰਹ ਤਾਂ ਦੇਖ ਲਈਏ ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ 5-7 ਲੱਖ ਦੀ ਮੰਗ ਕੀਤੀ ਜਾ ਰਹੀ ਆ ਵੀ ਇਹਨਾਂ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਕਹਿੰਦੇ ਸਪਲਾਈਟ ਕੀਤਾ ਜਿੱਦਾਂ ਇਹਨਾਂ ਦਾ ਫੋਨ ਆਇਆ ਸਪਲਾਈਟ ਕੀਤਾ ਤੁਹਾਨੂੰ ਕਿ ਲੈ ਲਓ ਸਪਲਾਈਟ ਕੋਈ ਪਰੇ ਕੋਈ ਪਰੇਸ਼ਾਨੀ ਠੀਕ ਠਾਕ ਮਿਲ ਕੇ ਗਿਆ ਇਥੋਂ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ ਇਥੇ ਕੋਈ ਗੱਲ ਬਾਤ ਸਾਡੇ ਕੋਲ ਨਹੀਂ ਬਿਲਕੁਲ ਤੰਦਰੁਸਤ ਗਿਆ ਮੱਥਾ ਟੇਕ ਕੇ ਇੱਥੋਂ ਗਿਆ ਕੋਈ ਗੱਲ ਬਾਤ ਨਹੀਂ ਕੀਤੀ ਉਹ ਕੰਮ ਕਰਨ ਵਾਸਤੇ ਗਿਆ ਇੱਕ ਦੋ ਵਾਰੀ ਫੋਨ ਕੀਤਾ ਮੈਨੂੰ ਕੰਮ ਨਹੀਂ ਮਿਲਦਾ ਚਲੋ ਇੱਕ ਕੰਮ ਮਿਲ ਜਾਏਗਾ ਕਹਿੰਦਾ ਮੈਨੂੰ ਕੋਈ ਗੱਲ ਨਹੀਂ ਬਾਕੀ ਇੰਨਾ ਨਹੀਂ ਪਤਾ ਸਾਨੂੰ ਇਹੋ ਜੇ ਕੰਮ ਕਰ ਜਾਵੇ ਉਹ ਤੁਹਾਨੂੰ ਕਿਨੂੰ ਸੁਇਸਾਈਡ ਕੀਤਾ ਹੋਵੇਗਾ ਜਦੋਂ ਮੈਂ ਮਰਡਰ ਕੀਤਾ ਜਿਸ ਤਨ ਪਰਿਵਾਰ ਨਹੀਂ ਉਹ ਇਦਾਂ ਦਾ ਦਲੇਰ ਬੰਦਾ ਸੀ ਇਦਾਂ ਦਾ ਕੰਮ ਕਰ ਨਹੀਂ ਸਕਦਾ ਥੋੜੀ ਆਪਣੇ ਆਪ ਉਹ ਜਦੋਂ ਕੋਈ ਨਾ ਕੋਈ ਉਹ ਨਾ ਵਾਰਤਤ ਹੋਈ ਇਦਾਂ ਕੋਈ ਹੋ ਗਈ ਆ ਨਹੀਂ ਤੇ ਕਰਨ ਵਾਲਾ ਜਾ ਨਹੀਂ ਹੈਗਾ ਮੁੰਡਾ ਤੁਹਾਨੂੰ ਕਿਹੜਾ ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀ ਪ੍ਰੀਖਿਆਵਾਂ 'ਚ ਮੋਤਾਂ ਹੋ ਰਹੀਆਂ ਕਿਸ ਤਰ੍ਹਾਂ ਦੇ ਉਹਦੇ ਕੰਮ ਇੱਥੇ ਮਿਲਿਆ ਨਹੀਂ ਉਹਨੂੰ ਕੰਮ ਬੜੀ ਕੋਸ਼ਿਸ਼ ਕੀਤੀ ਕੰਮ ਨੂੰ ਜਾਂਦਾ ਰਿਹਾ ਕੰਮ ਨਹੀਂ ਮਿਲਦਾ ਰਿਹਾ ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ ਫਿਰ ਉਹਨਾਂ ਨੇ ਮੰਗੀ ਜਿੱਤੀ ਘਰ ਦੇ ਆਣਾ ਮੈਨੂੰ ਬਾਹਰ ਭੇਜੋ ਉਹਨਾਂ ਕਰਜ਼ਾ ਚੁੱਕੇ ਲੱਖ ਡੇਢ ਲੱਖ ਰੁਪਈਆ ਇਹਨੂੰ ਬਾਹਰ ਭੇਜਿਆ ਵਿਆਜ ਹੀ ਪੈ ਚੁੱਕੇ ਹੋਏ ਨੇ ਤੋਂ ਆਪਣੇ ਕੰਮ ਕਰਨ ਵਾਸਤੇ ਗਿਆ ਉਹਨੂੰ ਤਿੰਨੀ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ ਉਹ ਤਾਂ ਕਹਿੰਦਾ ਚਲੋ ਇਹ ਕਿ ਸਾਲ ਦੋ ਸਾਲ ਆ ਕੇ ਆਪਣੇ ਘਰ ਆਏਗਾ ਸਾਨੂੰ ਜੀ ਤੇਰਾ ਕੰਮ ਕਰਕੇ ਨਾ ਇਸ ਬੰਦੇ ਕੁਆਰਾ ਸੀ ਉਹ ਵਿਆਹ ਹੀ ਕੁਆਰਾ ਹੀ ਅਲੀ ਭੈਣ ਉਹਦੀ ਵੱਡੀ ਵਿਆਹੀ ਆਪ ਕੁਆਰਾ ਹੀ ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ ਮੇਰਾ ਮਾੜਾ ਮੂੜਾ ਮੇਰਾ ਘਰ ਬਣ ਜਾਵੇ ਤੂੰ ਇੰਨਾ ਕੀ ਪਤਾ ਕਰਮਾਂ ਨੂੰ ਆ ਕੰਮ